ਅੱਜ ਅਸੀਂ ਗੁਰੂ ਘਰਾਂ ਦੇ ਰੋਮੇ ਜਾ ਰਹੇ ਹਾਂ ਪਾਣੀ ਹਾਂ ਪਹਿਲੀ ਪਾਸ਼ਾ ਜੀ ਗੁਰੂਤੰਗ ਜੀ ਸ੍ਰੀ ਗੁਰੂ ਨਾਨਕ ਦੇਵ ਜੀ ਕਰਦੇ ਪਾਸੇ ਗੁਰਪੁਰਬ ਦੇ سلسلے ਦੇ ਵਿੱਚ ਉਹਨਾਂ ਨੂੰ ਨਮਸਤ ਕਰਨ ਲਈ ਲੱਖਾਂ ਦੀ ਗਿਣਤੀ ਚ ਨਾਨਕ ਲੀਵਾ ਸੰਗਤ ਜਿੜੀ ਹੈ پوری ਦੁਨੀਆ ਦੇ ਵਿੱਚ ਲਤਮਸਤ ਹੋ ਰਹੀ ਉਹਨਾਂ ਦੇ ਮੁਕਤਸ ਸਥਾਨਾਂ ਤੇ ਉਹਨਾਂ ਦੀ ਪ੍ਰਕਿਰਤ ਬਾਣੀ ਜਿਹੜੀ ਉਚਰੀ ਹੋਈ ਹੈ ਉਹਨੂੰ ਸਰਵਣ ਕਰੇ ਪਰਿਵਾਰ ਸਮੇਤ ਅੱਜ ਇੱਥੇ ਹੌਨਦਸ ਭਾਗਤ ਆਬਦੋਏ ਅਰਦਾਸ ਕੀਤੀ ਹੈ ਪੰਜਾਬ ਦੀ ਤਰੱਕੀ ਦੀ ਪੰਜਾਬ ਦੀ ਸੁੱਖ ਸ਼ਾਂਤੀ ਦੀ ਪੰਜਾਬ ਦੀ ਪੰਗਰਸਤੀ ਦੀ ਕਿ ਗੁਰੂ ਪੀਰਾਂ ਦੀ ਸ਼ਹੀਦਾਂ ਦੀ ਧਰਤੀ ਹੈ ਤੇ ਪਰਮਾਤਮਾ ਇਸ ਧਰਤੀ ਤੇ ਰਹਿਣ ਵਾਲੇ ਲੋਕਾਂ ਨੂੰ ਸੁਨਤ ਬਖਸ਼ੇ ਬਲ ਬਖਸ਼ੇ ਅੱਗੇ ਤੇ ਰਾਤੀ ਚੱਲਣ ਦਾ ਬਲਕਸ਼ ਜੋ ਜ਼ਿੰਮੇਵਾਰੀ ਸਾਡੀ ਗੁਰੂ ਸਾਹਿਬ ਨੇ ਆਪਣੀ ਕਿਰਪਾ ਕਰਕੇ ਲਈ ਉਹ ਸਾਨੂੰ ਜ਼ਿੰਮੇਵਾਰੀ ਨਿਭਾਉਂਦਾ ਬਾਰ ਬਾਰ ਚਾਹ ਤੇ ਇਹ ਵਾਸਤੇ ਵੀ ਸਾਰੇ ਸੰਗਤਾਂ ਨੂੰ ਮੈਂ ਪੂਰੀ ਦੁਨੀਆ ਚ ਜਿੰਨੇ ਵੀ ਨਾਰਕ ਮੈਂ ਮੈਂ ਬਹੁਤ ਬਹੁਤ ਬਧਾਈ ਵੀ ਦਿੰਦੀ ਤੇ ਬਹੁਤ ਸਾਰੇ ਜਿਹੜੇ ਸ਼ਰਧਾਲੂ ਨੇ ਉਹਨਾਂ ਕਾਨਾ ਸਾਹਿਬ ਗੈਭੀ ਨਹੀਂ ਮੱਥ ਟੇਕਨ ਤੇ ਜਿੱਥੇ ਵੀ ਸਰਵੱਤਨ ਭਲ ਮੰਗਣ ਵਾਲੀ ਬਾਣੀ ਦੀ ਗੂੰਜ ਪੈਂਦੀ ਹੈ ਮੈਂ ਚਾਹਨਾ ਕਿ ਸੁਖ ਸ਼ਾਂਤੀ ਰਵੇ ਸਭ ਨੂੰ ਮਾ ਸਰ ਕੱਲ ਜਥੇ ਦੇ ਵਿੱਚੋਂ ਕਈ ਵਾਪਸ ਭੇਜੇ ਗਏ ਬਾਕਸਾ ਮਫੀ ਨੂੰ ਇਸ ਪਿੰਡ ਦੇ ਉਹ ਉਹਨਾਂ ਦਾ ਕੋਈ ਵੀਜ਼ਾ ਦਾ ਪ੍ਰੋਟੋਕਾਲ ਵਗੈਰਾ ਜਿਹੜਾ ਮੇਰੇ ਖਿਆਲ ਚ ਕੋਈ ਟੈਕਨੀਕਲ ਹੈ ਤਾਂ ਇਹਨਾਂ ਨਾਲ ਆਪਸ ਚ ਤੁੰਨੇ ਕੰਟਰੀਆਂ ਬਰ ਬੈਲ ਕਰਨੀ ਚਾਹੀਦੀ ਹੈ ਆਦਰਵਾਇਜ਼ ਕੋਈ ਐਤੰਦ ਨਹੀਂ ਕਰਾਉਣੀ ਚਾਹੀਦੀ ਮਾ ਸਰ ਜੇਕਰ ਪ੍ਰੋਟੋਕਾਲ ਦੀ ਮੰਗਤਰੀ ਹੈ ਕੋਲਡੋ ਖੋਲਣਾ ਨਹੀਂ ਆਉਂਦੀ ਹੈ ਸੈਂਟਰ ਨੂੰ ਲਿਖੋ ਦੇਖੋ ਇਹ ਦੇਖੋ ਇਹ ਮੈਂ ਗੱਲ ਕਰ ਰਿਹਾ ਸੀ ਮੈਨੇਜਰ ਸਾਹਿਬ ਨੇ ਮੇਰੇ ਨਾਲ ਆਈ ਸੀ ਇੱਥੇ ਇੱਕ ਬੜੇ ਵੱਡੇ ਆ ਆਰਕੀਟੈਕਟ ਨਾਲ ਸੰਬੰਧਿਤ ਕੰਮਾਂ ਦੀ ਲੋੜ ਹੈ ਕਿਉਂਕਿ ਜਿਹੜੀਆਂ ਇੱਥੇ ਅਪਰੋਚ ਰੋਡਸ ਨੇ ਉਹ ਬਹੁਤ ਤੰਗ ਨੇ ਪੁਰਾਣਾ ਜਿਹੜਾ ਸ਼ਹਿਰ ਹੈ ਬਹੁਤ ਵਸਾਇਆ ਹੋਇਆ ਹੈ ਤੇ ਇਹਨੂੰ ਹੁਣ ਸੰਗਠਿਤ ਦੀ ਗਿਣਤੀ ਦਿਨ ਬਦ ਦਿਨ ਵੱਧਦੀ ਜਾਂਦੀ ਹੈ 1 ਲੱਖ ਪਰ ਡੇ ਫੁੱਟਵਾਲ ਹੈ ਸੈਚਰਡੇ ਸੰਡੇ ਸ਼ਨੀਵਾਰ ਐਤਵਾਰ ਤਾਂ 2-2 ਲੱਖ ਤੋਂ 2 ਲੱਖ ਤੱਕ ਸੋ ਇਹਦੇ ਬਾਰੇ ਅਸੀਂ ਵਿਚਾਰ ਕਰਕੇ ਸਾਰੇ ਜਿੰਨੇ ਦੇਸ਼ ਦੇ ਨਾਮੀ ਜਿਹੜੇ ਨਕਸ਼ਾ ਨਵੀਸ ਨੇ ਆਰਕੀਟੈਕਟ ਨੂੰ ਬੁਲਾ ਕੇ ਕੋਈ ਇਸ ਤਰ੍ਹਾਂ ਦਾ ਚਾਹੇ ਉਹ ਸਕਾਈ ਟ੍ਰੇਨ ਹੋਵੇ ਚਾਹੇ ਉਹ ਉਪਰੋਂ ਕੋਈ ਅੱਜਕਲ ਬਹੁਤ ਟੈਕਨੋਲੋਜੀ ਆ ਤਾਂ ਕਿ ਸ਼ਹਿਰਦਾਰ ਨੂੰ ਪਾਰਕਿੰਗ ਦੀ ਇੱਥੇ ਆ ਕੇ ਗੱਡੀਆਂ ਲੱਭਣ ਦੀ ਜਾਂ ਇੱਥੇ ਬਹੁਤ ਦੂਰ ਦੂਰ ਕਈ ਵਾਰੀ ਗੱਡੀਆਂ ਖੜਾਉਣੀ ਪੈਂਦੀਆਂ ਪੈਦਲ ਨਹੀਂ ਤੁਰਿਆ ਜਾਂਦਾ ਬਜ਼ੁਰਗ ਵੀ ਆਉਂਦੇ ਸੋ ਉਸ ਸੁਵਿਧਾ ਵਾਸਤੇ ਐਸਜੀਪੀਸੀ ਨਾਲ ਮਿਲ ਕੇ ਸਾਰਿਆਂ ਨਾਲ ਨਾਲ ਬਿਠਾ ਕੇ ਤੇ ਅਸੀਂ ਕਰਤਾਰਪੁਰ ਕੋਲਡੂ ਦੀ ਖੋਲਣ ਦੀ ਬੰਗੋਰੀ ਕੇਂਦਰ ਲਿਖੋ ਬਣੀ ਕੋਈ ਦੇਖੋ ਜੀ ਕੇਂਦਰ ਨੇ ਪਹਿਲਾਂ ਖੋਲਿਆ ਸੀ ਜੇ ਉਹ ਲਿਖਿਆ ਤੂੰ ਹੀ ਖੋਲਦੇ ਐ ਫਿਰ ਕੀ ਫਾਇਦਾ ਹੋਇਆ ਉਹਨੂੰ ਆਪ ਹੀ ਖੋਲ ਦੇਣਾ ਚਾਹੀਦਾ ਕਿ ਉਹ ਜੇ ਜਥੇ ਜਾ ਰਹੇ ਨੇ ਤਦੋਂ ਤੋਂ ਮੈਚ ਵੀ ਕ੍ਰਿਕਟ ਦੇ ਖੇਡਣ ਲੱਗ ਗਏ ਉਹਨਾਂ ਨੇ ਠੀਕ ਹੈ ਨਾ ਤਾਂ ਫਿਰ ਕਰਤਾਰਪੁਰ ਸਭ ਉੱਤ ਹੈ ਵੀ 4-5 ਘੰਟਿਆਂ ਦੀ ਜਿਹੜਾ ਮੱਥਾ ਟੇਕਣ ਦਾ ਜਿਹੜਾ ਸਮਾਗਮ ਉਹ 4-5 ਘੰਟੇ ਬਾਅਦ ਕੁ ਸੰਗੀਤ ਵਾਪਸ ਹੋ ਗਿਆ ਸੋ ਇਸ ਕਰਕੇ ਇਹ ਗ੍ਰਹਿ ਮੰਤਰਾਲੇ ਨੂੰ ਵਿਦੇਸ਼ ਮੰਤਰਾਲੇ ਨੂੰ ਬੋਲ ਦੇਣਾ ਚਾਹੀਦਾ ਕਿ ਉਹਨਾਂ ਸਾਰੇ ਜਿਹੜੇ ਉਹਨਾਂ ਨਾਲ ਗੁਜਰਾਤ ਦੇ ਥਰੂ ਵਪਾਰ ਵੀ ਚੱਲ ਰਿਹਾ ਹੈ ਉਹਨਾਂ ਨਾਲ ਹੈ ਨਾ ਤੇ ਮੈਚ ਵੀ ਖੇਡੇ ਜਾ ਰਹੇ ਨੇ ਕਿਸਮ ਦੇ ਤੇ ਨਾਲ ਜਥਾ ਵੀ ਹੁਣ ਚਲੋ ਪਹਿਲਾ ਮਾਨੋਕਰ ਹੋਈ ਸੀ ਪਰ ਜਥਾ ਵੀ ਚਲਾ ਜਾ ਰਿਹਾ ਤੇ ਕੋਈ ਇਤਨ ਨਹੀਂ ਦੋਧਾਂ ਦੇਸ਼ਾਂ ਦੇ ਲੋਕ ਤਾਂ ਸ਼ਾਂਤੀ ਚ ਸੀ ਇਹ ਮਸਲੀ ਕੀ ਬਿਲ ਇਬਰੂ ਮੇ ਚੁਰ ਹੋਣਾ ਚਾਹੀਦਾ ਕਾਬਿਲ ਹੁਣ ਤਾਂ ਚਾਹੀਦਾ ਜੀ ਅਸੀਂ ਤਾਂ ਮੰਗ ਕਰਦੇ ਆ ਸਿਲਕ ਰੂਟ ਜਿਹੜਾ ਇਹ ਖੁੱਲ ਜੇ ਖੁਸ਼ਹਾਲੀ ਹੋ ਗਈ ਲੱਗੇ ਹਾਂਜੀ ਬਿਲਕੁਲ ਆਮ ਸੀ ਲੱਖਾਂ ਰੋਜ਼ਗਾਰ ਮਿਲੂਗਾ ਲੱਖਾਂ ਜਿਹੜਾ ਸਾਡਾ ਸਮਾਨ ਹੈ ਸਾਡਾ ਜਿਹੜਾ ਵਪਾਰ ਹੈ ਜਿਹੜਾ ਉਹ ਬਧੂ ਅਸੀਂ ਸਮੇਂ-ਸਮੇਂ ਤੇ ਮੰਗ ਕਰਦੇ ਰਹੇ ਨੇ ਜਦੋਂ ਵੀ ਉਹ ਮੰਗ ਗੁਰੂ ਸਾਹਿਬ ਨੇ ਜਾਤ-ਪਾਤ ਨੂੰ ਜੋ ਹੈ ਉਹ ਪਿੱਛੇ ਰੱਖ ਕੇ ਮਾਨਵਤਾ ਦੀ ਗੱਲ ਕੀਤੀ ਸੀ ਪਰ ਅੱਜ ਕੱਲ ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਜਾਤ-ਧਰਮ ਨੂੰ ਲੈ ਕੇ ਬਹੁਤ ਜ਼ਿਆਦਾ ਟਿੱਪਣੀ ਜਿਹੜੀ ਮੈਂ ਇਸ ਬਾਰੇ ਕੋਈ ਕਮੈਂਟ ਕਰਨਾ ਮੈਂ ਗੁਰੂ ਗੁਰੂ ਨਾਨਕ ਸਾਹਿਬ ਨੇ ਤਾਂ ਮਾਨਸ ਕੀ ਜਾਤ ਸਭੇ ਨੂੰ ਦਜਾਣ ਦੀ ਗੱਲ ਸੁਣੀ ਹੈ ਤਾਂ ਜੋ ਜਿਹੜੇ ਇਸ ਤਰ੍ਹਾਂ ਦੀ ਕੋਈ ਭਾਵਨਾ ਰੱਖਦੇ ਉਹ ਉਹਨਾਂ ਨੂੰ ਆਪ ਹੀ ਅਹਿਸਾਸ ਹੋਊਗਾ ਕਦੇ ਨਾ ਕਦੇ ਕਿ ਅਸੀਂ ਗਲਤਾਂ ਜਾਂ ਵਾਜ ਮਾਫੀ ਮੰਗਣ ਦੀ ਲੋੜ ਨਹੀਂ ਪੈਣੀ ਚਾਹੀਦੀ ਜੇ ਤੁਸੀਂ ਪਹਿਲੇ ਹੀ ਇਸ ਤਰੀਕੇ ਨਾਲ ਸਮਝਤ ਬੁੱਧੀ ਨਾਲ ਅੱਗੇ ਬੋਲੋ ਮੈਂ ਦੋਨੋਂ ਵਾਸਤੇ ਵੀ ਇਹ ਅਰਦਾਸ ਕਰਦਾ ਪ੍ਰਮਾਤਮਾ ਨੂੰ ਸੁਣਦਾ